ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਆਪਣਾ 78890 97305।
78890 97305।
97305।
ਜਿਹੜੇ ਆਪਾਂ ਜਰਸੀ ਵੈੜ ਦੇਖਦੇ ਆ, ਕੱਦ ਕਾਠ ਖੈਰ ਚੰਗਾ ਹਨਾ। ਸੂਆ ਕਿਹੜਾ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਭਰਾਵਾ।
ਸੂਈ ਨੂੰ ਕਿੰਨੇ ਦਿਨ ਹੋ ਗਏ?
ਕੱਲ ਸੂਈ ਆ ਭਰਾਵਾ।
ਜੇਰ ਜਰੋਕਿਆ?
ਜੇਰ ਜਰੂਰ ਓਕੇ ਵੀਰੇ, ਸਾਫ ਸੁਥਰੀ ਆ।
ਕਿੰਨਾ ਸਟਾਰਟਿੰਗ ਹੈ ਬੋਲੇ ਦੀ?
14 ਕਿਲੋ ਵਾਲਾ ਵੀਰੇ, ਕੰਡੇ ਵਾਲਾ ਬੈਠ।
ਚੋਣ ਚਵਾ ਓਕੇ ਆ?
ਚੋਣ ਚਵਾੜ ਓਕੇ, ਕੋਈ ਭੂਰ ਸਰਲੇ, ਠੰਡੀ ਸੀਲ ਆ, ਬਰਫ ਵਰਗੀ, ਜਿਵੇਂ ਮਰਜ਼ੀ ਹੱਥ ਬੰਦਾ ਲਾਈ ਜਾਂ, ਕੁਝ ਨਹੀਂ ਕਹਿੰਦੀ।
ਠੀਕ ਹੈ।
ਹਾਂ।
ਮਤਲਬ ਧਾਰਾ ਧੂਰਾ ਜਮਾ ਓਕੇ ਹਨਾ?
ਓਕੇ ਵੀਰੇ, ਧਾਰਾ ਮਾਰ ਕੇ ਦਿਖਾਵਾਂਗੇ।
ਧਾਰਾ ਮਾਰ ਕੇ ਦਿਖਾ ਪਹਿਲਾਂ। ਸੋ ਵੀਰੋ, ਧਾਰਾ ਦੇਖ ਸਕਦੇ ਹੋ, ਕਿਆ ਬਾਤਾਂ, ਮੋਟਾ ਮੋਟਾ ਚੋਣਾ, ਪੂਰਾ ਸਾਫ ਸੁਥਰਾ ਤੇ ਮਗਰ ਥਣਾ ਵੀਰ ਮਾਰਦੀ ਧਾਰਾ। ਸੋ ਧਾਰਾ ਧੂਰਾ ਵਾਲੇ ਪਾਸੇ ਓਕੇ ਆ ਜਮਾ।
ਸਾਫ ਸੁਥਰੀ ਠੰਡੀ ਆ, ਬਾਕੀ ਬਈ ਟਾਈਮ ਵੀ ਦੁਪਹਿਰ ਦਾ ਇੱਕ ਸਾਲ।
ਬਸ ਠੀਕ ਆ, ਓਕੇ। ਸੋ ਧਾਰਾਂ ਦਾ ਕੰਮ ਸਾਫ ਸੁਥਰਾ ਤੇ 14 ਲੀਟਰ ਬੋਲਾ ਹਾਜ਼ਰ ਹਨਾ?
14 ਕਿਲੋ ਕੰਡੇ ਵਾਲਾ ਬਈ, ਕੱਦ ਕਾਠ ਪੰਜਾਬ ਵਾਲੀ ਜਰਸੀ ਓਰੀਜਨਲ, ਜਿਹਨੂੰ ਆਪਾਂ ਕਹਿੰਦੇ ਜਰਸੀ ਪੰਜਾਬ।
ਵੱਡੀ ਬਹੁਤ ਆ ਹਨਾ?
ਹਾਂ, ਵੱਡਾ।
ਭਾਅ ਇਹਦਾ ਕੀ ਰਹੂਗਾ?
ਭਾਅ ਵੀਰੇ ਫੋਨ ਤੇ ਕਰੇ, ਭਾਅ ਜਾਇਜ਼ ਕਰਾਂਗੇ।
ਕਿੰਨਾ ਦੁੱਧ ਪਾ ਦੂ ਵੱਧ ਤੋਂ ਵੱਧ ਅੰਦਾਜ਼ਾ ਹੈ?
ਦੁੱਧ ਬਈ ਮਾਲਕ ਨੇ ਦੱਸਿਆ ਭਲੂਣ 21 22 ਕਿਲੋ ਦੁੱਧ ਦਿੱਤਾ, ਆਪਾਂ 20 ਕਿਲੋ ਕਹਿ ਕੇ ਬੱਸੀ।
ਮੰਨ ਕੇ ਚੱਲੀਏ ਵੀ 18 ਵਾਲੀ ਤਾਂ ਹੈਗੀ ਹੈ।
18 ਦਾ ਪੋਲੇ ਥਾਂ, ਜਾਂ 18 ਕਹਿ ਲਾ ਜਾਂ 20 ਕਹਿ ਲਾ, 20 ਕਿਲੋ ਪੋਲੇ ਥਾਂ ਦੁੱਧ ਦੇ ਦੂਗਾ।
ਤੋਰੀਂ ਬਾਹਰ ਨੂੰ। ਸੋ ਵੀਰੋ, ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ। ਦੂਜਾ ਸੂਆ ਸੂਈ ਸਵਾਈ ਆ, ਪਿੱਛੇ ਮੇਲ ਕਾਫ ਆ ਬੱਚਾ ਤੇ ਮੂੰਹ ਮੱਥਾ ਦੇਖੋ, ਜਿੰਦ ਜਾਨ ਚੰਗੀ ਆ, ਸਾਫ ਸੁਥਰੀ ਰਾਜੀ ਸਮੀ ਬਣੀ ਵੀ ਤੇ ਲੇਵਾ ਦੇਖੋ ਪੂਰਾ ਫਿਟਿੰਗ ਵਾਲਾ ਸੋਹਣਾ ਸਾਫ ਸੁਥਰਾ ਥਣ ਹਵਾਨਾ ਹੈਗਾ ਤੇ ਸੂਈ ਸਵਾਈ ਆ। ਕਿਸੇ ਵੀ ਵੀਰ ਦੇ ਵਹਿੜ ਪਸੰਦ ਹੋਵੇ ਤਾਂ ਵੀਰ ਨਾਲ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਪਿੰਡ ਕੱਟੂ ਵਾਲੀਆਂ ਜਿਹਨੂੰ ਕਹਿੰਦੇ ਕੱਟੂ ਧਨੌਲੇ ਦੇ ਨਜ਼ਦੀਕ ਹੈਗਾ, ਬਰਨਾਲੇ ਤੋਂ 12-13 ਕਿਲੋਮੀਟਰ ਦੂਰ ਪੈ ਗਿਆ। ਸੋ ਕਿਸੇ ਵੀਰ ਦੇ ਵਹਿੜ ਪਸੰਦ ਹੋਵੇ ਜੀ, ਦੋ ਟਾਈਮ ਚੋ ਲਿਓ ਭਾਵੇਂ, ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਆਪਾਂ ਦੇਖ ਲੈ, ਵੀਡੀਓ ਦਾ 1:30 ਵਜੇ ਦਾ ਟਾਈਮ ਹੋ ਬਾਈ।
ਠੀਕ ਹੈ।
ਗੱਲਾਂ ਹੋਰ ਹੀ ਹੋ ਜਾਣੀਆਂ ਨੇ।
ਠੀਕ ਹੈ, ਮੰਨ ਲਓ ਵੀ ਚੰਗੀ ਕੱਦ ਕਾਠ ਬਹੁਤ ਆ ਹਨਾ।
ਕੱਦ ਕਾਠ ਬਾਈ ਤੈਨੂੰ ਅੰਦਾਜ਼ਾ ਦਿਖਾ ਦੇ ਕੋਲੋਂ, ਵੱਡੀਆਂ ਵਹਿੜਾਂ 'ਚ ਕੱਦ ਆਉਂਦਾ ਯਾਰ, ਕਪਾਲ ਕਹਿੰਦਾ ਜਰਸੀ ਕੱਦ ਦਾ ਅੰਦਾਜ਼ਾ ਕਰਨਾ।
ਮਾੜੇ ਹੱਕ ਗਏ ਨੂੰ ਕਰੀ ਤੇ ਬਾਕੀ ਮਿਲਕ ਵੇਨ ਵਗੈਰਾ ਬਹੁਤ ਚੰਗੀ ਆ ਹਨਾ।
ਹਾਂ।
ਚਲੋ ਠੀਕ ਆ।
ਬਾਕੀ ਠੰਡੀ ਸੀਲ ਆ ਬਾਈ, ਜਿਵੇਂ ਮਰਜ਼ੀ ਕੋਈ ਕੋਈ ਨਿਆਣਾ ਪਾਉਣ ਦੀ ਲੋੜ।
ਕੋਈ ਨਿਆਣਾ ਪਾਉਣ ਦੀ ਲੋੜ ਹੀ ਨਹੀਂ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।